ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaspreet Singh Attorney at law. ਕਾਫੀ ਜ਼ਿਆਦਾ ਸਾਨੂੰ ਕਾਲਾਂ ਆ ਰਹੀਆਂ ਕਿ ਜਿਹੜੀਆਂ ਰੇਡਸ ਪੈ ਰਹੀਆਂ ਇਮੀਗ੍ਰੇਸ਼ਨ ਦੀਆਂ, ਖਾਸ ਕਰਕੇ ਬੇਕਰਸਫੀਲਡ ਦਾ ਜਿਹੜਾ ਏਰੀਆ ਕਰਨ ਕਾਉਂਟੀ ਦਾ ਜਾਂ ਨਿਊਯਾਰਕ ਪਈਆਂ ਨੇ, ਉਹਨਾਂ ਦੀ ਕੀ ਸੱਚਾਈ ਆ ਤੇ ਉਹ ਕਿਹਨੂੰ ਟਾਰਗੇਟ ਕਰ ਰਹੇ ਆ। ਸੋ ਬੇਸਿਕਲੀ ਜਿਹੜੀਆਂ ਰੇਡਸ ਪਈਆਂ ਹੈਗੀਆਂ ਬੇਕਰਸਫੀਲਡ, ਉਹ ਹੈਗੀਆਂ ਜੀ ਯੂਐਸ ਬਾਰਡਰ ਪੈਟਰੋਲ ਤੇ ਆਈਸ ਵੱਲੋਂ ਸਾਂਝਾ ਆਪਰੇਸ਼ਨ ਆ। ਆਪਰੇਸ਼ਨ ਦਾ ਨਾਂ ਜਿਹੜਾ ਹੈਗਾ ਉਹ ਹੈਗਾ ਰਿਟਰਨ ਟੂ the sender. ਇਹ 'ਚ basically Border Patrol chief says that dozens of agents detained two child rapists and other criminals from several uh, countries as a part of a Kern County immigration enforcement operation. So Kern County ਜਿਹੜੀ ਹੈ, ਇਹ 'ਚ ਬੇਕਰਸਫੀਲਡ ਆਉਂਦਾ ਤੇ ਉਹ ਕਹਿੰਦੇ ਨੇ operations could expand to Fresno and Sacramento. So Sacramento ਤੇ ਫ੍ਰਿਜ਼ਨੋ ਦੇ ਵਿੱਚ ਵੀ ਹੁਣ ਫਰਦਰ ਰੇਡਾਂ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਸੋ ਇਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਟਾਰਗੇਟ ਆ ਉਹ ਜਿਹੜੇ ਕੰਮ ਕਰਨ ਵਾਲੇ ਇਮੀਗ੍ਰੈਂਟ ਨਹੀਂ ਨੇ, ਉਹ ਅਸੀਂ ਜਿਹੜੇ ਬੰਦਿਆਂ ਨੂੰ ਫੜਨ ਗਏ ਸੀ ਉਹ ਬੇਸਿਕਲੀ ਉਹ ਨੇ ਜਿਨ੍ਹਾਂ ਦੇ ਕ੍ਰਿਮੀਨਲ ਰੈਕੋਰਡ ਨੇ ਤੇ ਇੱਕ ਸੌ ਬਹੱਤਰ ਬੰਦੇ ਉਹਨਾਂ ਡਿਟੇਨ ਕੀਤੇ ਆ। ਪਰ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਨੇ ਸਿਰਫ ਕ੍ਰਿਮੀਨਲ ਹੀ ਫੜਨੇ ਨੇ। ਜੇ ਉਹ ਕਿਤੇ ਜਾਂਦੇ ਆ, ਜੇ ਉੱਥੇ ਕੋਈ ਜਿਹੜਾ ਅਨਡਾਕੂਮੈਂਟਡ ਬੰਦਾ ਕਾਬੂ ਆ ਜਾਂਦਾ ਜਿਹਦੇ ਕੋਲੇ ਕੋਈ ਪੇਪਰ ਨਹੀਂ ਜਾਂ ਕੁਝ ਨਹੀਂ, ਜਾਂ ਪੁਰਾਣੀ ਡੈਪੂਟੇਸ਼ਨ ਲੱਗੀ ਆ ਜਾਂ ਕ੍ਰਿਮੀਨਲ ਰੈਕੋਰਡ ਆ, ਉਹਨੂੰ ਵੀ ਫੜਿਆ ਜਾ ਸਕਦਾ। ਬਾਰਡਰ ਪੈਟਰੋਲ ਆ, ਉਹ ਜਦੋਂ ਵੀ ਰੇਡ ਕਰਦੀ ਆ ਉਹਨੂੰ ਇੱਕ ਪ੍ਰੋਬੇਬਲ ਕਾਜ਼ ਸ਼ੋ ਕਰਨਾ ਪੈਂਦਾ ਵੀ ਉਹ ਕਿਹੜੀ ਕ੍ਰਿਮੀਨਲ ਐਕਟੀਵਿਟੀ ਰੋਕਣ ਲਈ ਕਰ ਰਹੇ ਨੇ। ਸੋ ਕ੍ਰਿਮੀਨਲ ਐਕਟੀਵਿਟੀ ਜਾਂ ਤਾਂ ਹਿਊਮਨ ਸਮਗਲਿੰਗ ਹੁੰਦੀ ਆ, ਜਾਂ ਹਿਊਮਨ ਟ੍ਰੈਫਿਕਿੰਗ ਹੁੰਦੀ ਆ, ਤੇ ਜਾਂ ਉਹਦੇ ਵਿੱਚ ਹੁੰਦੀ ਆ ਜਿਹੜੇ ਸੈਕਸ਼ੂਅਲ ਅਬਿਊਜ਼ ਜਾਂ ਰੋਬਰੀ ਵਗੈਰਾ ਦੇ ਕੇਸ। ਸੋ ਜਿਹੜੇ ਏਲੀਅਨਸ ਇੱਥੇ ਆ ਕੇ ਹਿਊਮਨ ਸਮਗਲਿੰਗ ਕਰਦੇ ਨੇ ਜਾਂ ਹਿਊਮਨ ਟ੍ਰੈਫਿਕਿੰਗ ਕਰਦੇ ਨੇ ਜਾਂ ਉਹ ਜਿਹੜੇ ਇਸ ਕਿਸਮ ਦੇ ਲਾ ਵਾਇਲੇਟ ਕਰਦੇ ਨੇ ਸਟੇਟਾਂ, ਜਿਵੇਂ ਰੋਬਰੀ ਹੋ ਗਈ ਜਾਂ ਮ- ਜਿਹੜੀ ਮੋਲੈਸਟੇਸ਼ਨ ਹੋ ਗਈ, ਰੇਪ ਹੋ ਗਿਆ, ਇਸ ਕਿਸਮ ਦੇ ਕ੍ਰਾਈਮ, ਉਹਨਾਂ ਦੇ ਅਗੇਂਸਟ ਇਹ ਜਿਹੜਾ ਆਪਰੇਸ਼ਨ ਸ਼ੁਰੂ ਕੀਤਾ ਗਿਆ। ਇੱਕ ਸੌ ਬਹੱਤਰ ਬੰਦੇ ਜਿਹੜੇ ਹੈਗੇ ਡਿਟੇਨ ਕੀਤੇ ਗਏ ਆ ਤੇ ਜਿਹੜੀਆਂ ਕਮਿਊਨਿਟੀਜ਼ ਨੂੰ ਟਾਰਗੇਟ ਕੀਤਾ ਗਿਆ ਉਹਨਾਂ ਵਿੱਚ ਹੈਗੀ ਆ ਜੀ ਜਿਹੜੇ ਬੰਦੇ ਮੈਕਸੀਕੋ ਤੋਂ, ਵੈਨਜ਼ੂਏਲਾ ਤੋਂ, ਹੰਡੋਰਸ ਤੋਂ ਤੇ ਕੋਸਟਾ ਰੀਕਾ ਤੋਂ, ਤੇ ਇਹ ਜ਼ਿਆਦਾ ਟਾਰਗੇਟ ਇਹਨਾਂ ਦਾ ਉਹ ਨੇ। ਤੇ ਇਹਨਾਂ ਵਿੱਚ ਜਿਹੜੇ ਮੈਜੋਰਟੀ ਬੰਦੇ ਨੇ ਜਿਹੜੇ ਫੜੇ ਨੇ ਉਹ ਫਾਰਮ ਵਰਕਰ ਨੇ ਤੇ ਇਹਦੇ ਕਰਕੇ ਜਿਹੜੇ ਫਾਰਮ ਵਰਕਰਸ ਨੇ ਉਹਨਾਂ ਤੇ ਬਹੁਤ ਸਹਿਮ ਦਾ ਜਿਹੜਾ ਹੈਗਾ ਡਰ ਹੈ ਤੇ ਆਪਣੇ ਜਿਹੜੇ ਇੰਡੀਅਨ ਜਾਂ ਪੰਜਾਬੀ ਕਹਿ ਲਓ ਉਹ ਇਹਦੇ ਵਿੱਚੋਂ ਅਜੇ ਤੱਕ ਕੋਈ ਨਹੀਂ ਤੇ ਇਹ ਟਾਰਗੇਟ ਉਹਨਾਂ ਨੂੰ ਕੀਤਾ ਗਿਆ। ਪਰ ਇਹਦਾ ਮਤਲਬ ਇਹ ਨਹੀਂ ਕਿ ਕੱਲ ਨੂੰ ਜੇ ਕੋਈ ਅਨਡਾਕੂਮੈਂਟਡ ਇੰਡੀਅਨ ਜਾਂ ਪੰਜਾਬੀ ਆਪਣਾ ਕਾਬੂ ਆ ਗਿਆ ਉਹਨੂੰ ਛੱਡ ਦੇਣਗੇ। ਸੋ ਇਹ ਜਿਹੜਾ ਵੀ ਬੰਦੇ ਕੋਲ ਜੇ ਉੱਥੇ ਇੱਕ ਸਪੈਸੀਫਿਕ ਏਰੀਆ ਜਾਂਦੇ ਆ, ਨਹੀਂ ਪੇਪਰ ਹੈਗੇ ਤਾਂ ਉਹਨੂੰ ਫੜਿਆ ਜਾ ਸਕਦਾ। ਇਸੇ ਤਰ੍ਹਾਂ ਜਿਹੜੀਆਂ ਨਿਊਯਾਰਕ 'ਚ ਰੇਡ ਹੋਈਆਂ ਨੇ ਉਹ ਆਈਸ ਵੱਲੋਂ ਕੀਤੀਆਂ ਗਈਆਂ, ਉਹ ਬਾਰਡਰ ਪੈਟਰੋਲ ਵੱਲੋਂ ਨਹੀਂ, ਤੇ ਉਹਨਾਂ ਦੇ ਬੇਸਿਕਲੀ ਟਾਰਗੇਟ ਵੀ ਕ੍ਰਿਮੀਨਲ ਸੀ। ਸੋ ਇਹਨਾਂ ਨੇ ਕਿਹਾ ਕਿ ਜਿਹੜੇ ਕ੍ਰਿਮੀਨਲਸ ਨੇ ਜਿਹੜੇ ਇੱਥੇ ਲਾਅ ਵਾਇਲੇਟ ਕਰਕੇ ਲੋਕਾਂ ਨੂੰ ਤੰਗ ਕਰਦੇ, ਕ੍ਰਾਈਮ ਕਰਦੇ, ਸਾਡੇ ਕੋਲ ਇਨਫੋਰਮੇਸ਼ਨ ਆ ਕਿ ਉਹ ਕਿੱਥੇ ਕੰਮ ਕਰ ਰਹੇ, ਰਹਿ ਰਹੇ ਆ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਸੋ ਇਹ ਅਜੇ ਤਾਂ ਪ੍ਰੈਜ਼ੀਡੈਂਟ ਟਰੰਪ ਨੇ ਅਹੁਦਾ ਆਪਣਾ ਨਹੀਂ ਲਿਆ, ਲੇਕਿਨ ਆਈਸ ਐਕਟਿਵ ਹੋ ਗਈ ਆ। ਸੋ ਇਸ ਕਿਸਮ ਦੀਆਂ ਜਿਹੜੀਆਂ ਰੇਡਸ ਨੇ ਹੋਰਾਂ ਸ਼ਹਿਰਾਂ 'ਚ ਵੀ ਪੈਣਗੀਆਂ। ਪਰ ਲੋਕਾਂ ਨੂੰ ਜਿਹੜਾ ਆਮ ਸਹਿਮ ਆ ਉਹ ਇਹ ਹੈਗਾ ਵੀ ਇਹ ਜਿਹਨੂੰ ਮਰਜ਼ੀ ਫੜ ਕੇ ਲਿਜਾ ਸਕਦੇ, ਇਸ ਤਰ੍ਹਾਂ ਨਹੀਂ ਆ।
ਇਹਦੇ 'ਚ ਬੇਸਿਕਲੀ ਜਿਨ੍ਹਾਂ ਦੇ ਕੇਸ ਚੱਲਦੇ ਨੇ, ਚਾਹੇ ਉਹ ਕੇਸ ਉਹਨਾਂ ਦੇ ਯੂਐਸਸੀਆਈਐਸ ਚੱਲ ਰਹੇ, ਚਾਹੇ ਅਪੀਲਾਂ ਚੱਲ ਰਹੇ ਆ, ਚਾਹੇ ਉਹ ਇਮੀਗ੍ਰੇਸ਼ਨ ਕੋਰਟਾਂ ਚੱਲ ਰਹੇ ਆ, ਕਈਆਂ ਦਾ ਬੋਰਡ ਆਫ ਇਮੀਗ੍ਰੇਸ਼ਨ ਅਪੀਲ 'ਚ ਆ, ਕਿਸੇ ਨਾਈਨ ਸਰਕਟ ਜਾਂ ਸੈਕੰਡ ਸਰਕਟ ਕੋਰਟ 'ਚ ਆ ਸਟੇ ਮਿਲੀ ਹੋਈ, ਉਹੋ ਜਿਹੇ ਬੰਦਿਆਂ ਨੂੰ ਨਹੀਂ ਉਹ ਫੜਨਗੇ। ਲੇਕਿਨ ਇਹ ਜ਼ਰੂਰ ਪੁੱਛ ਸਕਦੇ ਨੇ ਜੇ ਉੱਥੇ ਉਹ ਬੰਦਾ ਪ੍ਰੈਜ਼ੈਂਟ ਆ ਜਿੱਥੇ ਉਹ ਰੇਡ ਮਾਰ ਰਹੇ ਨੇ ਕਿ ਤੇਰਾ ਕੀ ਸਟੇਟਸ ਆ, ਕਿੱਦਾਂ ਆ। ਸੋ ਅਸੀਂ ਸਾਰਿਆਂ ਨੂੰ ਇਹ ਕਹਾਂਗੇ ਵੀ ਜਿਹੜੇ ਆਪਣੇ ਵਰਕ ਪਰਮਿਟ ਨੇ, ਆਈਡੀਆਂ ਨੇ, ਉਹ ਆਪਣੇ ਕੋਲ ਰੱਖੋ। ਉਹਨਾਂ ਨੂੰ ਦੱਸੋ ਜਿਹਦਾ ਕੇਸ ਚੱਲਦਾ ਉਹਨੂੰ ਇਦਾਂ ਆਈਸ ਜਿਹੜੀ ਆ ਜਾਂ ਬਾਰਡਰ ਪੈਟਰੋਲ ਕੁਝ ਨਹੀਂ ਕਹੂਗੀ ਜਿੰਨੀ ਦੇਰ ਤੱਕ ਕਿ ਉਹਦੀ ਕੋਈ ਕ੍ਰਿਮੀਨਲ ਐਕਟੀਵਿਟੀ ਵਗੈਰਾ ਨਹੀਂ ਹੈਗੀ। ਤੇ ਜਿਨ੍ਹਾਂ ਦੇ ਪੁਰਾਣੀਆਂ ਡੈਪੂਟੇਸ਼ਨਾਂ ਲੱਗੀਆਂ ਨੇ, ਕੇਸ ਖਤਮ ਹੋ ਗਏ ਨੇ, ਅਪੀਲਾਂ ਖਤਮ ਹੋ ਗਈਆਂ ਸਾਰੀਆਂ, ਉਹੋ ਜਿਹੇ ਬੰਦਿਆਂ ਨੂੰ ਵੀ ਫੜਿਆ ਜਾ ਸਕਦਾ ਤੇ ਉਹਨਾਂ ਨੂੰ ਖਤਰਾ ਹੋ ਸਕਦਾ। ਪਰ ਉਹ ਵੀ ਜੇ ਉਹ ਉੱਥੇ ਕਾਬੂ ਆ ਜਾਣ, ਉਹ ਟਾਰਗੇਟ ਨਹੀਂ ਹੈਗੇ ਇਨਵੈਸਟੀਗੇਸ਼ਨ ਤੇ। ਬੜਾ ਕਲੀਅਰਲੀ ਬਾਰਡਰ ਪੈਟਰੋਲ ਤੇ ਆਈਸ ਨੇ ਕਿਹਾ ਵੀ ਸਾਡਾ ਜਿਹੜਾ ਟਾਰਗੇਟ ਆ ਉਹ ਜਿਹੜੇ ਕ੍ਰਿਮੀਨਲਸ ਨੇ, ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲਦੀ ਆ ਵੀ ਜਿਹੜੇ ਇਸ ਕਿਸਮ ਦੇ ਕ੍ਰਿਮੀਨਲ ਨੇ ਉਹ ਫਲਾਣੀ ਜਗ੍ਹਾ ਤੇ ਕੰਮ ਕਰਦੇ ਨੇ ਜਾਂ ਰਹਿੰਦੇ ਨੇ, ਉੱਥੇ ਦੀ ਛਾਪਾ ਮਾਰਦੇ ਆ। ਪਰ ਜੇ ਉੱਥੇ ਕੋਈ ਹੋਰ ਬੰਦਾ ਵੀ ਕਾਬੂ ਆ ਗਿਆ, ਉਹ ਨਾਲ ਹੀ ਉਹ ਵੀ ਫੜਿਆ ਜਾ ਸਕਦਾ। ਸੋ ਇਸ ਕਰਕੇ ਇਹਦੇ 'ਚ ਜਿਹੜੀਆਂ ਰੇਡਸ ਹੈਗੀਆਂ ਉਹ ਹੁਣ ਗਾਂਹ ਸੈਕਰਾਮੈਂਟੋ, ਫਰਿਜ਼ਨੋ, ਜਿਹੜਾ ਬੇ ਏਰੀਆ ਹੈਗਾ ਉਹਦੇ 'ਚ ਪੈਣਗੀਆਂ ਤੇ ਨਿਊਯਾਰਕ, ਨਿਊ ਜਰਸੀ, ਇਹਨਾਂ ਸਟੇਟਾਂ 'ਚ ਪੈ ਸਕਦੀਆਂ ਨੇ, ਪਲੱਸ ਜਿਹੜੀਆਂ ਦੂਜੀਆਂ ਸਟੇਟਾਂ ਨੇ। ਲੇਕਿਨ ਜਿਹੜੇ ਵੀ ਆਪਣੇ ਬੰਦੇ ਨੇ, ਇੱਕ ਤਾਂ ਉਹ ਉਹ ਸਾਰੇ ਕ੍ਰਾਈਮ ਤੋਂ ਬਚਣ, ਜਿਹੜੀ ਕ੍ਰਿਮੀਨਲ ਐਕਟੀਵਿਟੀ ਹੈ ਉਹ ਤੋਂ ਬਚੋ। ਉਹਦੇ ਨਾਲ ਨਾਲ ਤੁਸੀਂ ਜਿਹੜਾ ਆਪਣੀ ਆਈਡੀ, ਆਪਣਾ ਵਰਕ ਪਰਮਿਟ ਵਗੈਰਾ ਆਪਣੇ ਕੋਲ ਰੱਖੋ। ਸਤਿ ਸ਼੍ਰੀ ਅਕਾਲ ਜੀ।